ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਅੱਜ ਦੁਪਹਿਰ ਤੋਂ ਸ਼ਾਮ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਕਿਉਂਕਿ ਪੰਜਾਬ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਹੁਣ ਬੇਸ਼ੱਕ ਹਲਕਾ ਦਰਮਿਆਨਾ ਬੱਦਲਵਾਈ ਸਿਸਟਮ ਹੈ। ਪਿਛਲੇ ਕੱਲ੍ਹ ਮੀਂਹ ਵੀ ਦੇਖਣ ਨੂੰ ਮਿਲਿਆ ਬਹੁਤੇ ਹਿੱਸਿਆਂ ਵਿੱਚ, ਪਰ ਹੁਣ ਅਗਰ ਗੱਲ ਕੀਤੀ ਜਾਵੇ ਤਾਂ ਮਾਹੌਲ ਜਿਹੜਾ ਦੁਬਾਰਾ ਤੋਂ ਧੁੱਪ ਵਾਲਾ ਬਣਦਾ ਹੋਇਆ ਦਿਖਾਈ ਦੇ ਰਿਹਾ। ਹਲਕੀ ਦਰਮਿਆਨੀ ਬੱਦਲਵਾਈ ਹੈ, ਪਰ ਨਾਲ ਦੀ ਨਾਲ ਹੁਣ ਧੁੱਪ ਦਾ ਵੀ ਮਾਹੌਲ ਪੰਜਾਬ ਦੇ ਵਿੱਚ ਗਰਮਾਉਂਦਾ ਹੋਇਆ ਦਿਖਾਈ ਦੇ ਰਿਹਾ ਹੈ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਮੌਸਮ ਸਾਫ਼ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਸਿਰਫ ਜ਼ਿਲ੍ਹਾ ਰੂਪਨਗਰ ਤੋਂ ਹੁੰਦਾ ਹੋਇਆ ਫਤਿਹਗੜ੍ਹ, ਪਟਿਆਲਾ ਦੇ ਨੇੜੇ ਤੇੜੇ ਬੱਦਲਵਾਈ ਬਣੀ ਹੋਈ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਮੌਸਮ ਦੀ ਕੋਈ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਅਗਰ ਗੱਲ ਕੀਤੀ ਜਾਵੇ ਤਾਂ ਅੱਜ ਮੈਕਸੀਮਮ ਤਾਪਮਾਨ ਸਾਨੂੰ ਲੁਧਿਆਣਾ ਅਤੇ ਬਠਿੰਡੇ ਦੇ ਵਿੱਚ ਦੁਬਾਰਾ ਤੋਂ 37 ਡਿਗਰੀ ਦੇਖਣ ਨੂੰ ਮਿਲਿਆ, ਜੋ ਲਗਾਤਾਰ ਪਿਛਲੇ ਦਿਨਾਂ ਤੋਂ, ਪਿਛਲੇ 2 ਦਿਨ ਤੋਂ 35 ਡਿਗਰੀ ਚੱਲ ਰਿਹਾ ਸੀ। ਹੁਣ ਹਵਾ ਦੇ ਵਿੱਚ ਹੁੰਮਸ ਵੀ ਵੱਧ ਚੁੱਕੀ ਹੈ, ਕਿਉਂਕਿ ਮੀਂਹ ਪੈਣ ਦੇ ਕਾਰਨ ਹੁਣ ਧੁੱਪ ਪੈਣ ਤੋਂ ਬਾਅਦ ਜਿਹੜਾ ਧਰਤੀ ਦੇ ਵਿੱਚ ਨਮੀ ਸੀ ਉਹ ਹੁੰਮਸ ਦੇ ਵਿੱਚ ਬਦਲ ਚੁੱਕੀ ਹੈ। ਹੁੰਮਸ ਵਧਣ ਦੇ ਕਾਰਨ ਹੁਣ ਮੁੜਕੇ ਵਾਲੀ ਗਰਮੀ ਅਤੇ ਥੋੜ੍ਹੇ ਚਿਪਚਿਪੀ ਗਰਮੀ ਦਾ ਮਾਹੌਲ ਪੰਜਾਬ ਦੇ ਵਿੱਚ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ, ਜਿਹਦੇ ਸਿੱਟੇ ਵਜੋਂ ਸਾਨੂੰ ਹੁਣ ਸ਼ਾਮ ਵੇਲੇ ਤੱਕ ਇਸੇ ਤਰੀਕੇ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ। ਕਿਸੇ ਤਰੀਕੇ ਦੀ ਗਰਮੀ ਤੋਂ ਰਾਹਤ ਫਿਲਹਾਲ ਦਿਖਾਈ ਨਹੀਂ ਦੇ ਰਹੀ, ਨਾ ਕੋਈ ਸਾਨੂੰ ਹੁਣ ਆਉਂਦੇ ਕੁਝ ਘੰਟਿਆਂ ਵਿੱਚ ਮੀਂਹ ਦੀ ਉਮੀਦ ਹੈ। ਫਿਲਹਾਲ ਰਾਤ ਨੂੰ ਇੱਕਾ ਦੁੱਕਾ ਸਿਸਟਮ ਪੰਜਾਬ ਵੱਲ ਕੂਚ ਕਰ ਰਹੇ ਨੇ, ਜਿਨ੍ਹਾਂ ਬਾਰੇ ਜਾਣਕਾਰੀ ਤੁਹਾਨੂੰ ਅਸੀਂ ਸ਼ਾਮ ਦੀ ਵੀਡੀਓ ਵਿੱਚ, ਜਿਹੜੀ ਕਿ ਰਾਤ ਦੀ ਅਪਡੇਟ ਜੋ ਹੋਵੇਗੀ, ਉਹਦੇ ਵਿੱਚ ਪਹੁੰਚਦੀ ਕਰਾਂਗੇ। ਉਹ ਜਾਣਕਾਰੀ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਮੌਸਮ ਦੀ ਕੋਈ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਬਣੇ ਰਹੋ ਚੈਨਲ ਵੈਦਰ ਅਪਡੇਟਸ ਤੇ। ਮਿਲਦੇ ਹਾਂ ਜੀ ਦੁਪਹਿਰ ਦੀ ਜਾਣਕਾਰੀ ਲੈ ਕੇ ਜਲਦ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।